ਪਟਿਆਲਾ ਜ਼ਿਲ੍ਹਾ ਦੀ ਨਾਮਵਰ ਸਮਾਜ ਸੇਵੀ ਸੰਸਥਾ ਜਨਹਿਤ ਸਮਿਤੀ ਵੱਲੋਂ ਪ੍ਰਧਾਨ ਐਸ ਕੇ ਗੌਤਮ ਅਤੇ ਜਨਰਲ ਸਕੱਤਰ ਵਿਨੋਦ ਸ਼ਰਮਾ ਜੀ ਦੀ ਅਗਵਾਈ ਹੇਠ ਸਰਕਾਰੀ ਰਾਜਿੰਦਰਾ ਹਸਪਤਾਲ ਪਟਿਆਲਾ ਵਿਖੇ ਲੋੜਵੰਦ ਮਰੀਜ਼ਾਂ ਲਈ ਸਟ੍ਰੈਚਰ ਅਤੇ ਵੀਲਚੇਅਰ ਵੰਡਣ ਲਈ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ doctor H S Rekhi medical superintendent ਸਰਕਾਰੀ ਰਾਜਿੰਦਰਾ ਹਸਪਤਾਲ ਪਟਿਆਲਾ ਜੀ ਨੇ ਸ਼ਿਰਕਤ ਕੀਤੀ।
ਹਾਂ, ਮੈਂ ਨਾ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਜਨਹਿਤ ਸੰਮਤੀ ਪਟਿਆਲਾ ਦਾ, ਜਿਹੜੇ ਸਾਨੂੰ ਮੌਕੇ ਮੌਕੇ ਤੇ ਜਦੋਂ ਵੀ ਲੋੜ ਪੈਂਦੀ ਹੈ, ਜਦੋਂ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਦਾ ਵੀ ਸਮਾਨ ਦੀ ਲੋੜ ਹੁੰਦੀ ਹੈ ਸਾਨੂੰ ਗਰੀਬ ਮਰੀਜ਼ਾਂ ਦੇ ਲਈ ਜਾਂ ਐਮਰਜੈਂਸੀ ਦੇ ਲਈ, ਇਹ ਸਾਨੂੰ ਪ੍ਰੋਵਾਈਡ ਕਰਦੇ ਰਹਿੰਦੇ ਨੇ ਜੀ। ਹੁਣ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਥੋੜ੍ਹੇ ਜਿਹੇ ਸਟ੍ਰੈਚਰ ਤੇ ਜੇ ਹੋ ਸਕਦਾ ਤਾਂ ਵੀਲਚੇਅਰ। ਅੱਜ ਵੀ ਉਸ ਦੇ ਉਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਸਾਨੂੰ ਤਿੰਨ ਸਟ੍ਰੈਚਰ ਜੀ ਤੇ ਇੱਕ ਵੀਲਚੇਅਰ ਐਮਰਜੈਂਸੀ ਨੂੰ ਦੇਖਦੇ ਹੋਏ ਸਾਨੂੰ ਇਹ ਸੇਵਾ ਦੇ ਵਿੱਚ ਦੇ ਕੇ ਜਾ ਰਹੇ ਨੇ। ਮੈਂ ਬਹੁਤ ਧੰਨਵਾਦੀ ਹਾਂ ਜੀ ਸਾਡੀ ਸਾਰੀ ਐਡਮਿਨਿਸਟ੍ਰੇਸ਼ਨ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਨਹਿਤ ਸੰਮਤੀ ਸ- ਰਜਿੰਦਰਾ ਹਸਪਤਾਲ ਦੇ ਵਿੱਚ ਪਿਛਲੇ ਮੈਨੂੰ ਲੱਗਦਾ ਨਹੀਂ ਕਿ ਪੰਦਰਾਂ ਵੀਹ ਸਾਲਾਂ ਤੋਂ ਹੋ ਗਿਆ ਕਿ ਸਾਡੀ ਸੇਵਾ ਕਰ ਰਹੇ ਨੇ ਗਰੀਬ ਮਰੀਜ਼ਾਂ ਦੀ। ਜਦੋਂ ਵੀ ਲੋੜ ਪੈਂਦੀ ਹੈ, ਚਾਹੇ ਉਹ ਦਵਾਈਆਂ ਹੋਣ, ਚਾਹੇ ਗਲੂਕੋਜ਼ ਹੋਵੇ ਜੀ, ਚਾਹੇ ਇੰਜੈਕਸ਼ਨ ਹੋਣ ਜਾਂ ਹੋਰ ਕੋਈ ਵੀ ਆਈਟਮ ਹੋਵੇ, ਇਹਨਾਂ ਤੋਂ ਇਲਾਵਾ ਹੀ ਸਟ੍ਰੈਚਰ ਤੇ ਵੀਲਚੇਅਰ ਤੋਂ ਇਲਾਵਾ ਇਹ ਉਦੋਂ ਹੀ ਸਾਨੂੰ ਦੇ ਜਾਂਦੇ ਨੇ ਜੀ, ਵੇਲੇ ਕੁਵੇਲੇ ਜਦੋਂ ਵੀ ਲੋੜ ਪੈਂਦੀ ਹੈ। ਸੋ ਇਸ ਲਈ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਰਜਿੰਦਰਾ ਹਸਪਤਾਲ ਦੀ, ਮੈਂ ਆਪਣੇ ਵੱਲੋਂ ਖਾਸ ਤੌਰ ਤੇ ਛਾਬੜਾ ਜੀ, ਸ਼ਰਮਾ ਜੀ ਸਾਡੇ ਕੋਲੇ ਖੜੇ ਨੇ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਲੇਕਿਨ ਸਾਹਿਬ, ਇਹ ਦਿੰਦੇ ਤੋਂ ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ ਅੱਜ ਕੱਲ੍ਹ ਅਸੀਂ ਵੀ ਦੇਖਿਆ।
ਮੈਂ ਦੱਸਦਾ ਜੀ ਸੰਭਾਲ ਦੀ ਵੀ ਦੇਖੋ, ਇਹ ਨਾ ਇਹ ਨਾ ਸੰਭਾਲ ਦੇ ਨਾਲ ਨਾਲ ਇਹ ਰਿਪੇਅਰ ਵੀ ਕਈ ਵਾਰੀ ਕਰ ਜਾਂਦੇ ਨੇ ਜੀ। ਤੀਸਰੀ ਜਿਹੜੀ ਗੱਲ ਹੈ ਨਾਲ ਹੀ ਮੈਂ ਤੁਹਾਨੂੰ ਦੱਸਦਾ, ਸਾਡੇ ਕੋਲੇ ਸਟੋਰ ਦੇ ਵਿੱਚ ਅਸੀਂ ਆਪਣੇ ਲੈਵਲ ਦੇ ਉੱਤੇ ਵੈਲਡਰ ਵੀ ਲਾਇਆ ਹੋਇਆ, ਵੈਲਡਰ ਵਾਲੇ ਨੂੰ ਉਹਨੂੰ ਸਮਾਨ ਵੀ ਦਿੱਤਾ ਹੋਇਆ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਨਾਲ ਦੀ ਨਾਲ ਅਸੀਂ ਰਿਪੇਅਰਾਂ ਵੀ ਕਰਾਈ ਚੱਲੀਏ, ਕਰਦੇ ਰਹਿੰਦੇ ਹਾਂ ਜੀ।
ਜਨਹਿਤ ਸਮਿਤੀ ਵੱਲੋਂ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪੈਂਦੀ ਹੈ, ਚਾਹੇ ਰਜਿੰਦਰਾ ਹਸਪਤਾਲ ਹੋਵੇ ਜਾਂ ਕੋਈ ਹੋਰ ਸੰਸਥਾਨ ਹੋਵੇ, ਉਹ ਸੇਵਾ ਹਮੇਸ਼ਾ ਕਰਦੇ ਰਹਿੰਦੇ ਨੇ। ਅੱਜ ਜਨਹਿਤ ਸਮਿਤੀ ਵੱਲੋਂ ਤਿੰਨ ਸਟ੍ਰੈਚਰ ਤੇ ਇੱਕ ਵੀਲ ਚੇਅਰ ਦਿੱਤੀ ਗਈ ਹੈ। ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਨੂੰ ਇਹ ਘਾਟ ਨਜ਼ਰ ਆ ਰਹੀ ਸੀਗੀ ਤੇ ਉਹਨਾਂ ਨੇ ਜਨਹਿਤ ਸਮਿਤੀ ਨੂੰ ਇਹ ਬੇਨਤੀ ਕੀਤੀ ਤੇ ਜਨਹਿਤ ਸਮਿਤੀ ਦੇ ਪ੍ਰਧਾਨ ਸ੍ਰੀ ਐਸ ਕੇ ਗੌਤਮ ਜੀ ਤੇ ਜਨਰਲ ਸਕੱਤਰ ਸ੍ਰੀ ਵਿਨੋਦ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਛਾਬੜਾ ਜੀ, ਮੈਡਮ ਸਾਹੀਵਾਲ ਤੇ ਬਾਕੀ ਸਾਰੀ ਟੀਮ ਵੱਲੋਂ ਇਹ ਜਿਹੜੀ ਹੈਗੀ ਹੈ ਸੇਵਾ ਮੁਹੱਈਆ ਕਰਵਾਈ ਗਈ ਹੈ। ਜਨਹਿਤ ਸਮਿਤੀ ਇੱਕ ਅਜਿਹੀ ਸਮਿਤੀ ਹੈ ਜਿਹੜੀ ਸਮੁੱਚੇ ਖੇਤਰਾਂ 'ਚ ਕੰਮ ਕਰ ਰਹੀ ਹੈ, ਵਾਤਾਵਰਣ ਦੇ ਖੇਤਰ 'ਚ ਕੰਮ ਕਰ ਰਹੀ ਹੈ, ਸਿਹਤ ਦੇ ਖੇਤਰ 'ਚ ਕੰਮ ਕਰ ਰਹੀ ਹੈ, ਸਿੱਖਿਆ ਦੇ ਖੇਤਰ 'ਚ ਕੰਮ ਕਰ ਰਹੀ ਹੈ, ਜ਼ਰੂਰਤਮੰਦਾਂ ਦੇ ਰਾਸ਼ਨ ਦੇ ਖੇਤਰ 'ਚ ਕੰਮ ਕਰ ਰਹੀ ਹੈ, ਜ਼ਰੂਰਤਮੰਦਾਂ ਨੂੰ ਦਵਾਈਆਂ ਦੇ ਖੇਤਰ 'ਚ ਕੰਮ ਕਰ ਰਹੀ ਹੈ। ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ ਤੇ ਮੈਂ ਜਨਹਿਤ ਸਮਿਤੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਮੇਂ-ਸਮੇਂ ਤੇ ਜ਼ਰੂਰਤਮੰਦਾਂ ਦੀ ਜਿਹੜੀ ਕੀ ਹੈ ਉਹ ਸੇਵਾ ਕਰਦੇ ਨੇ। ਧੰਨਵਾਦ।
ਮਨਜਿੰਦਰ, ਅਕਸਰ ਜੀ ਇਹ ਮੰਗਦੇ ਆ, ਲੇਕਿਨ ਇਹ ਜਨਹਿਤ ਸਮਿਤੀ ਵੱਲੋਂ ਦਿੱਤੇ, ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ। ਆਪਾਂ ਵੀ ਦੇਖਦੇ ਆ ਕਈ ਦੇ ਦੇ ਕੋਈ ਹੈ ਨਹੀਂ, ਲੱਤ ਨਹੀਂ ਹੈ ਕਿਸੇ ਦਾ, ਕੁਝ ਨਹੀਂ ਹੈ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਤੇ ਹੁਣੇ ਤੁਸੀਂ ਰੇਖੀ ਸਾਹਿਬ ਨੂੰ, ਡਾਕਟਰ ਸਾਹਿਬ ਤੋਂ ਵੀ ਸਵਾਲ ਕੀਤਾ ਸੀਗਾ। ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਦੱਸਣ ਦੀ, ਪਰ ਇਹ ਜ਼ਰੂਰਤ ਹੈ ਇਸ ਗੱਲ ਦੀ ਕਿ ਜਿੰਨਾ ਸਮਾਨ ਆਵੇ ਉਹਦੇ ਸੰਭਾਲ ਕੇ ਜਿੰਨਾ ਜ਼ਿਆਦਾ ਦੇਰ ਤੱਕ ਚਲਾਇਆ ਜਾ ਸਕੇ ਉਨਾ ਜ਼ਿਆਦਾ ਵਧੀਆ। ਪਰ ਸਰਕਾਰੀ ਸੰਸਥਾਨ ਹੋਣ ਕਰਕੇ ਕਈ ਵਾਰ ਜਿਹੜੀ ਹੈਗੀ ਹੈ ਇਹ ਚੀਜ਼ ਅਣਗੌਲੀ ਹੋ ਜਾਂਦੀ ਹੈ। Thank you.
ਅਸੀਂ।
ਚਮਨ ਜੀ ਬੁਲਾ ਲਿਆ। ਆ ਇੱਕ ਮਿੰਟ ਚਮਨ ਜੀ ਆ ਜਾਓ।
ਹਾਂਜੀ ਸਰ, ਆ ਜਾਓ।
ਹਾਂ
ਹਾਂਜੀ ਸ਼ਰਮਾ ਜੀ, ਅੱਜ ਕੀ ਕੀ ਡੋਨੇਟ ਕੀਤਾ ਰਾਜਿੰਦਰਾ ਹਸਪਤਾਲ?
ਸਰ ਜੀ, ਅੱਜ ਮੈਂ- ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਚਮਨ ਲਾਲ ਗਰਗ ਜੀ, ਸੁਰਿੰਦਰ ਛਾਬੜਾ ਜੀ, ਨਾਲ ਸਾਡੇ ਅ, ਪਰਮਿੰਦਰ ਪਹਿਲਵਾਨ ਜੀ, ਬਲਜਿੰਦਰ ਸ਼ਰਮਾ ਜੀ, ਜਸਵੀਰ ਸਿੰਘ ਜੀ ਜਿਹੜੇ news ਇੰਡੀਆ ਦੇ ਚੈਨਲ ਤੇ ਹੈੱਡ ਹੈ, ਨਾਲ ਹੀ ਸਾਡੇ ਪ੍ਰੈਸ਼ਰ ਸਾਹਿਬ, ਮੈਡਮ ਅਮਰਜੀਤ ਸਾਹਿਬਾਲ, ਸਾਡੇ ਜੈਨ ਸਾਹਿਬ। ਤੇ ਅਸੀਂ ਅੱਜ ਇੱਥੇ ਤਿੰਨ ਸਟ੍ਰੈਚਰ ਤੇ ਇੱਕ ਵੀਲ ਚੇਅਰ ਦਿੱਤੀ ਹੈ ਜਿਹੜੀ ਡਿਮਾਂਡ ਸੀ, ਇੱਕ ਐਮਰਜੈਂਸੀ, ਇੱਕ ਆਊਟਡੋਰ ਦੇ ਵਿੱਚ, ਇੱਕ ਓਪੀਡੀ ਵਾਸਤੇ ਅਸੀਂ ਦਿੱਤੇ ਹੈ। ਸਾਡੀ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਸਾਨੂੰ ਜਿਹੜੇ ਅੱਜ ਦੋ ਵੀਲ ਸਟ੍ਰੈਚਰ ਡੋਨੇਟ ਕੀਤੇ ਆ, ਸਾਡੇ ਇੱਕ ਸੰਜੇ ਗੋਇਲ ਸੀਏ, ਉਹਨਾਂ ਨੇ ਦਿੱਤੇ ਆ, ਇੱਕ ਸਾਨੂੰ ਸਟ੍ਰੈਚਰ ਸਾਡੇ ਅਹ, ਆਪਣੇ ਸਾਡੇ ਮੰਜੂ ਗੁਪਤਾ ਜੀ, ਸ਼ੋ ਗੁਪਤਾ ਜੀ, ਉਹਨਾਂ ਨੇ ਦਿੱਤੇ ਆ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਇੱਕ ਅਸੀਂ ਮੈਂ ਆਪਣੇ ਵੱਲੋਂ ਡੋਨੇਟ ਕੀਤਾ ਸੀ ਵੀ ਜਿੰਨਾ ਆਪਾਂ ਕੋਸ਼ਿਸ਼ ਕਰ ਸਕੀਏ। ਇੱਥੇ ਡਿਮਾਂਡ ਬੜੀ ਹੈ, ਇੱਥੇ ਮੇਨਟੇਨੈਂਸ ਘੱਟ ਹੈ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਜਦੋਂ ਮੌਕੇ ਤੇ ਪੇਸ਼ੈਂਟ ਨੂੰ ਮਿਲਦਾ ਨਹੀਂ ਹੈਗਾ ਕਿਉਂਕਿ ਟੁੱਟ ਜਾਂਦੀ ਹੈ, ਇੱਥੇ ਲੋਕ ਸੰਭਾਲਦੇ ਨਹੀਂ ਹੈਗੇ, ਤੇ ਸਟਾਫ ਹੈ ਕੋਸ਼ਿਸ਼ ਨਹੀਂ ਕਰਦਾ, ਜਿਹਨੂੰ ਲੋੜ ਆ ਵਿਚਾਰਾ ਫਿਰ ਬੜਾ ਤੜਫਦਾ ਰਹਿੰਦਾ। ਤੇ ਸਾਡੀ ਮੇਰਾ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਅਸੀਂ ਰਿਪੇਅਰ ਵੀ ਕਰਾ ਕੇ ਦਈਏ। ਅਸੀਂ ਹੁਣ ਕੱਲ੍ਹ ਪਰਸੋਂ ਨੂੰ ਹੋਰ ਪਿੱਛੇ ਵੀ ਅਸੀਂ ਵੀਲਚੇਅਰ ਰਿਪੇਅਰ ਕਰਾ ਕੇ ਦਿੱਤੀ ਹੈ, ਹੁਣ ਸਟ੍ਰੈਚਰ ਵੀ ਅਸੀਂ ਦੁਬਾਰਾ ਰਿਪੇਅਰ ਕਰਾ ਕੇ ਦਾਂਗੇ ਇਹਨਾਂ ਨੂੰ।
ਸ਼ਰਮਾ ਜੀ, ਅਕਸਰ ਦੇਖਿਆ ਜਾਂਦਾ ਹੈ ਐਨਜੀਓ ਵੱਲੋਂ ਨਾ ਦਿੱਤੇ ਜਾਂਦੇ ਆ, ਲੇਕਿਨ ਸਰਕਾਰਾਂ ਆਪਣੀ ਗੁਣਗਾਨ ਗਾਉਂਦੀ ਹੈ ਕਿ ਅਸੀਂ ਇਹ ਦਿੱਤਾ ਹੈ, ਤੇ ਇੱਕ ਸੰਭਾਲ ਨਹੀਂ ਹੁੰਦੀ ਇਹਨਾਂ ਦੀ।
ਸਰ, ਇਸ ਤਰ੍ਹਾਂ ਹੈ, ਸਾਡੀ ਕੋਸ਼ਿਸ਼ ਹੈ, ਸਰਕਾਰ ਨੇ ਆਪਣਾ ਕੰਮ ਕਰਨਾ, ਸੁਸਾਇਟੀ ਨੇ ਆਪਣਾ ਕੰਮ ਕਰਨਾ। ਸਾਡੀ ਕੋਸ਼ਿਸ਼ ਹੈ ਵੀ ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਜੋ ਸਰਕਾਰ ਕਹਿੰਦੀ ਹੈ ਉਹਦੇ ਨਾਲੋਂ ਅਸੀਂ ਦੇਖਦੇ ਹਾਂ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ ਹੋਰ ਇੰਪਰੂਵਮੈਂਟ ਕਰਨ ਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇੰਪਰੂਵਮੈਂਟ ਹੋਈ ਹੈ, ਬਹੁਤ ਬੜੀ ਘੱਟ ਹੋਈ ਹੈ, ਕਿਉਂਕਿ ਇੱਥੇ ਹਰ ਅਹ, ਸਟੇਟਾਂ ਤੋਂ ਬੰਦੇ ਆਉਂਦੇ ਆ, ਇੱਥੇ ਡਿਮਾਂਡ ਵੀ ਬੜੀ ਹੈ। ਇੱਕ ਇਹਦਾ ਵੀ ਇਹ ਹਸਪੀਟਲ ਬਹੁਤ ਵੱਡਾ ਹੈ, ਸੀਟੀ ਸਕੈਨ ਕਿੱਥੇ ਹੁੰਦਾ, ਐਕਸਰੇ ਕਿੱਥੇ ਹੁੰਦਾ, ਟੈਸਟ ਕਿੱਥੇ ਹੁੰਦਾ, ਉਹ ਆਉਣ ਜਾਣ ਦੇ ਵਿੱਚ ਵੀ ਜਿਹੜੀ ਇਹਦੀ ਮੇਨਟੇਨੈਂਸ ਹੈ, ਕਿਉਂਕਿ ਜਿਹੜੇ ਸਟ੍ਰੈਚਰ ਵਗੈਰਾ ਬਣੇ ਉਹਨਾਂ ਬੜੇ ਛੋਟੇ ਲਿਮਟਿਡ ਜਗ੍ਹਾ ਵਾਸਤੇ ਹੁੰਦਾ, ਸੜਕਾਂ ਵੀ ਨਹੀਂ ਆ, ਫਿਰ ਜਿਹੜੇ ਲੈ ਕੇ ਜਾਂਦੇ ਉਹ ਮਾਰਦੇ ਆ, ਟੁੱਟ ਜਾਂਦੀ ਹੈ। ਸਾਡੀ ਕੋਸ਼ਿਸ਼ ਹੈ ਵੀ ਮੈਕਸੀਮਮ ਇੱਥੇ ਅਸੀਂ ਮੈਡੀਸਨ ਦੀ ਵੀ ਹੈਲਪ ਕਰਦੇ ਹਾਂ, ਸਾਡੀ ਐਂਬੂਲੈਂਸ ਵੀ ਚੱਲ ਰਹੀ ਹੈ, ਸਾਡਾ ਇੱਥੇ ਹੋਰ ਵੀ ਅਸੀਂ ਵਾਰਡਾਂ 'ਚ ਵੀ ਜੋ ਕੋਸ਼ਿਸ਼ ਹੁੰਦੀ ਹੈ, ਇੱਥੇ ਸਰਾਂ ਉਹ ਵੀ ਅਸੀਂ ਮੇਨਟੇਨ ਕਰਦੇ ਹਾਂ। ਸਾਡੀ ਕੋਸ਼ਿਸ਼ ਹੈ, ਮੈਂ ਇਹ ਲੋਕ ਕਰਾਂਗਾ ਵੀ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਹਸਪੀਟਲ ਦਾ, ਚਾਹੇ ਐਜੂਕੇਸ਼ਨ ਦਾ, ਚਾਹੇ ਪਲਾਂਟੇਸ਼ਨ ਦਾ, ਵੀ ਸਾਡੇ ਤੇ ਮੈਂਬਰ ਬਣੋ। ਜਿੰਨਾ ਅਮਾਉਂਟ ਡੋਨੇਟ ਕਰੋਗੇ ਉਸ ਤੋਂ ਅਸੀਂ ਜ਼ਿਆਦਾ ਖਰਚ ਕਰਾਂਗੇ ਤੇ ਲੋਕਾਂ ਦੀ ਹੈਲਪ ਕਰਾਂਗੇ।